ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Universe ਦੇਖ ਰਹੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਪਰਮਿੰਦਰ ਸਿੰਘ। ਗੱਲ ਕਰ ਰਹੇ ਹਾਂ ਖਾਲਸਾ ਰਾਜ ਕਿਵੇਂ ਗਿਆ। ਇਸ ਦੇ ਲਗਾਤਾਰ ਅਸੀਂ ਪੜਾਅ ਦਰ ਪੜਾਅ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ, ਇਤਿਹਾਸ ਤੋਂ ਜਾਣੂ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਹ ਵਿਸ਼ਾਲ ਖਾਲਸਾ ਰਾਜ ਜਿਸ ਦਾ ਮਹਾਰਾਜਾ ਸੀ maharaja ranjit singh, ਵੱਡੇ ਵੱਡੇ ਜਰਨੈਲ ਇਸ ਖਾਲਸਾ ਰਾਜ ਦੇ। ਆਖਿਰ ਕੀ ਹੋਇਆ ਐਸਾ ਖਾਲਸਾ ਰਾਜ ਜਿਹੜਾ ਖੈਬਰ ਦਰੇ ਤੱਕ ਜਿਹੜਾ ਫੈਲਿਆ ਹੋਇਆ ਸੀ? ਮਹਾਨ ਜਰਨੈਲਾਂ ਦੀਆਂ ਕੁਰਬਾਨੀਆਂ ਦਾ ਵੱਡਾ ਇਤਿਹਾਸ, ਉਹਨਾਂ ਡੋਗਰਿਆਂ ਦਾ ਇਤਿਹਾਸ ਜਿਨ੍ਹਾਂ ਕਰਕੇ ਸੰਨ ਲੱਗ ਗਈ ਸੀ ਇਸ ਖਾਲਸਾ ਰਾਜ ਨੂੰ ਅਤੇ ਇੱਕ ਇੱਕ ਕਰਕੇ ਥੰਮ ਗਿਰਦੇ ਗਏ। ਤੇ ਹੁਣ ਅਸੀਂ ਗੱਲ ਕਰ ਰਹੇ ਹਾਂ ਮਹਾਰਾਣੀ ਜਿੰਦ ਕੌਰ ਦੇ ਬਾਰੇ, ਉਹਦੇ ਖੁਸ਼ੀ ਦੇ ਪਲ, ਕਿਵੇਂ ਉਸ ਦਾ ਵਿਆਹ ਹੋਇਆ, ਕਿਵੇਂ ਦਲੀਪ ਸਿੰਘ ਹੁੰਦਾ, ਦਲੀਪ ਸਿੰਘ ਕਿਵੇਂ ਤਖਤ ਦੇ ਉੱਤੇ ਬੈਠਦਾ, ਪੜਾਅ ਦਰ ਪੜਾਅ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ। ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਮਹਾਰਾਣੀ ਜਿੰਦ ਕੌਰ ਦੀ ਸ਼ਹੀਦੀ ਦੇ ਬਾਰੇ ਅਤੇ ਉਸ ਤੋਂ ਪਹਿਲਾਂ ਦਲੀਪ ਸਿੰਘ ਦੇ ਨਾਲ ਇੱਕ ਆਖਰੀ ਮੁਲਾਕਾਤ ਕਿਵੇਂ ਹੁੰਦੀ ਹੈ ਦਲੀਪ ਸਿੰਘ ਦੀ ਅਤੇ ਮਹਾਰਾਣੀ ਜਿੰਦ ਕੌਰ ਦੀ ਮੁਲਾਕਾਤ। ਆਓ ਅੱਜ ਅਸੀਂ ਇਸ ਇਤਿਹਾਸ ਤੋਂ ਜਾਣੂ ਹੋਵਾਂਗੇ। ਮੈਂ ਉਮੀਦ ਕਰਦਾ ਤੁਸੀਂ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋਗੇ ਅਤੇ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ। ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਈਸਵੀ ਨੂੰ ਪੰਜਾਬ ਰਾਜ ਖਤਮ ਹੋ ਗਿਆ। ਇਸ ਸਾਲ ਦੇ ਦਸੰਬਰ ਦੀ ਇੱਕੀ ਤਰੀਕ ਨੂੰ maharaja dalip singh ਨੂੰ ਪੰਜਾਬ ਦੇ ਵਿੱਚੋਂ ਦੇਸ਼ ਨਿਕਾਲਾ ਦਿੱਤਾ ਗਿਆ। ਅੱਠ ਮਾਰਚ ਅਠਾਰਾਂ ਸੌ ਤਰਤਾਲੀ ਈਸਵੀ ਨੂੰ ਈਸਾਈ ਬਣਾ ਲਿਆ ਗਿਆ ਦਲੀਪ ਸਿੰਘ ਅਤੇ ਫਿਰ ਉੱਨੀ ਅਪ੍ਰੈਲ ਅਠਾਰਾਂ ਸੌ ਚੁਰੰਜਾ ਨੂੰ ਕਲਕੱਤੇ ਤੋਂ ਇੰਗਲੈਂਡ ਨੂੰ ਜਹਾਜ਼ ਚੜ੍ਹਾ ਦਿੱਤਾ ਗਿਆ ਦਲੀਪ ਸਿੰਘ। ਸਦਾ ਵਾਸਤੇ ਪੰਜਾਬ ਤੋਂ ਰੁਖਸਤ ਕਰ ਦਿੱਤਾ ਗਿਆ ਤੇ ਕਦੇ ਵੀ ਮੁੜ ਕੇ ਪੰਜਾਬ ਨਹੀਂ ਪਰਤ ਸਕਿਆ। ਅਠਾਰਾਂ ਸੌ ਸੱਠ ਦੇ ਵਿੱਚ maharaja dalip singh ਨੂੰ ਵਲਾਇਤ ਦੇ ਵਿੱਚ ਖਬਰ ਮਿਲਦੀ ਹੈ ਕਿ ਉਸ ਦੀ ਮਾਤਾ ਨੇਪਾਲ ਦੇ ਵਿੱਚ ਹੈ ਅਤੇ ਅੰਨ੍ਹੀ ਹੋ ਚੁੱਕੀ ਹੈ। ਮਹਾਰਾਜੇ ਨੂੰ ਮਾਂ ਦੇ ਵਿਛੋੜੇ ਨੇ ਬਹਿਬਲ ਕਰ ਦਿੱਤਾ। ਉਹ ਮਾਂ ਨੂੰ ਮਿਲਣ ਦੇ ਵਾਸਤੇ ਕਾਹਲਾ ਪੈ ਗਿਆ। ਸਰਕਾਰ ਦੇ ਵੱਲੋਂ ਭਾਰਤ ਆਉਣ ਦੀ ਆਗਿਆ ਜ਼ਰੂਰ ਦੇ ਦਿੱਤੀ ਗਈ। ਇੱਥੇ ਗੌਰ ਕਰਿਓ, ਸਰਕਾਰ ਨੇ, ਇੰਗਲੈਂਡ ਦੀ ਸਰਕਾਰ ਨੇ ਭਾਰਤ ਆਉਣ ਦੀ ਆਗਿਆ ਦਿੱਤੀ, ਨਾ ਕਿ ਪੰਜਾਬ ਆਉਣ ਦੀ। ਭਾਰਤ ਆਉਣ ਦੀ ਆਗਿਆ ਮਿਲ ਗਈ। ਗਵਰਨਰ ਜਨਰਲ ਨੇ ਲਿਖਿਆ ਕਿ ਮਹਾਰਾਜਾ ਹਿੰਦੁਸਤਾਨ ਤਾਂ ਜਾ ਸਕਦਾ, ਯਾਨੀ ਕਿ ਭਾਰਤ ਤਾਂ ਜਾ ਸਕਦਾ, ਪਰ ਪੰਜਾਬ 'ਚ ਨਹੀਂ ਜਾ ਸਕਦਾ। ਉਹ ਆਪਣੀ ਮਾਂ ਨੂੰ ਵੀ ਮਿਲ ਸਕਦਾ ਕਿਉਂਕਿ ਉਹ ਅੰਨ੍ਹੀ ਹੋ ਚੁੱਕੀ ਹੈ। ਮੁੜ ਕੇ ਕਦੇ ਪੰਜਾਬ ਨਹੀਂ ਆਉਣ ਦਿੱਤਾ ਦਲੀਪ ਸਿੰਘ। ਦਲੀਪ ਸਿੰਘ ਫਿਰ ਜਨਵਰੀ ਦੇ ਅਖੀਰਲੇ ਮਹੀਨੇ ਦੇ ਵਿੱਚ ਕਲਕੱਤੇ ਪਹੁੰਚਦਾ। ਕਲਕੱਤੇ ਉਹ ਸਪੈਨਿਸ਼ ਹੋਟਲ ਦੇ ਵਿੱਚ ਉਤਰਦਾ ਤੇ ਇੱਥੇ ਪਹੁੰਚਦਿਆਂ ਹੀ ਉਹਨੇ ਆਪਣੀ ਮਾਤਾ ਨੂੰ ਲਿਆਉਣ ਦੇ ਵਾਸਤੇ ਆਦਮੀ ਭੇਜ ਦਿੱਤੇ।
ਪੁੱਤਰ ਦਾ ਸੁਨੇਹਾ ਮਿਲਦਾ ਮਹਾਰਾਣੀ ਜਿੰਦ ਕੌਰ ਨੂੰ ਜਦੋਂ ਉਹ ਨੇਪਾਲ ਦੇ ਵਿੱਚ ਸੀ ਤੇ ਕਲਕੱਤੇ ਜਾਣ ਦੀਆਂ ਤਿਆਰੀਆਂ ਕੱਸ ਲੈਂਦੀ ਹੈ। ਰਾਣਾ ਜੰਗ ਬਹਾਦਰ ਹਰ ਸਾਲ ਵੀਹ ਹਜ਼ਾਰ ਦਿੰਦਾ ਸੀ ਮਹਾਰਾਣੀ ਜਿੰਦ ਕੌਰ ਨੂੰ। ਇਹ ਜਿਹੜਾ ਜੰਗ ਬਹਾਦਰ ਹੈ, ਇਹਦੇ ਕੋਲ ਪਨਾਹ ਲਿੱਤੀ ਸੀ ਮਹਾਰਾਣੀ ਜਿੰਦ ਕੌਰ ਨੇ, ਕਿਉਂਕਿ ਕਿਤੇ ਨਾ ਕਿਤੇ maharaja ranjit singh ਦੇ ਬੜੇ ਅਹਿਸਾਨ ਸੀ ਇਸ ਉੱਤੇ, ਉਸ ਕਰਕੇ ਉਹਨੇ ਪਨਾਹ ਵੀ ਦੇ ਦਿੱਤੀ ਸੀ। ਪਰ ਉਹ ਅੱਕ ਚੁੱਕਿਆ ਸੀ ਮਹਾਰਾਣੀ ਕੋਲੋਂ। ਜਦੋਂ ਉਹਨੂੰ ਪਤਾ ਲੱਗਿਆ ਕਿ ਮਹਾਰਾਣੀ ਜਿੰਦ ਕੌਰ ਇੱਥੋਂ ਜਾਣਾ ਚਾਹੁੰਦੀ ਹੈ ਆਪਣੇ ਪੁੱਤਰ ਨੂੰ ਮਿਲਣ ਵਾਸਤੇ ਕਲਕੱਤੇ, ਤਾਂ ਜਿੰਦਾ ਤੋਂ ਖਲਾਸੀ ਪਾਉਣਾ ਚਾਹੁੰਦਾ ਸੀ ਜੰਗ ਬਹਾਦਰ। ਜਿੰਦਾ ਦੀ ਤਿਆਰੀ ਬਾਰੇ ਸੁਣ ਕੇ ਰਾਣਾ ਜੰਗ ਬਹਾਦਰ ਨੇ ਹੁਕਮ ਦਿੱਤਾ ਕਿ ਜੇ ਮਹਾਰਾਣੀ ਜਿੰਦ ਕੌਰ ਇੱਕ ਵਾਰ ਨੇਪਾਲ ਤੋਂ ਬਾਹਰ ਚਲੇ ਜਾਵੇਗੀ ਤਾਂ ਉਸ ਨੂੰ ਦੁਬਾਰਾ ਕਦੇ ਵੀ ਇਸ ਦੇਸ਼ ਵਿੱਚ ਪੈਰ ਨਹੀਂ ਧਰਨ ਦਿੱਤਾ ਜਾਵੇਗਾ ਅਤੇ ਉਹਦਾ ਜਿਹੜਾ ਭੱਤਾ ਸੱਦਾ ਏ ਉਹ ਵੀ ਬੰਦ ਕਰ ਦਿੱਤਾ ਜਾਵੇਗਾ। ਹੁਣ ਇਹ ਹੁਕਮ ਸੁਣ ਕੇ ਮਹਾਰਾਣੀ ਜਿੰਦ ਕੌਰ ਇੱਕ ਵਾਰ ਤਾਂ ਸੋਚੀ ਪੈ ਗਈ। ਉਹ ਸੋਚਦੀ ਹੈ ਕਿ ਇੱਧਰੋਂ ਜਿਹੜੀ ਰੋਟੀ ਪਾਣੀ ਮਿਲ ਰਹੀ ਹੈ ਉਹ ਖੁੱਸ ਜੇਗੀ, ਤੇ ਅੰਗਰੇਜ਼ਾਂ ਤੋਂ ਤਾਂ ਵਾਕਫ ਸੀ ਕਿ ਉਹ ਤਾਂ ਕਦੇ ਵੀ ਉਸ ਤੇ ਤਰਸ ਨਹੀਂ ਕਰਨਗੇ। ਚਲੋ ਫੇਰ ਵੀ ਉਹ ਕੀ ਕਰਦੀ ਹੈ, ਮਿਲਣ ਦਾ ਮਨ ਬਣਾ ਲੈਂਦੀ ਆ। ਉਹ ਕਹਿੰਦੀ ਕਿ ਮੈਂ ਹੁਣ ਦਲੀਪ ਸਿੰਘ ਤੋਂ ਬਿਨਾਂ ਨਹੀਂ ਰਹਿ ਸਕਦੀ। ਹਜ਼ਾਰਾਂ ਔਂਕੜਾਂ ਸਾਹਮਣੇ ਖੜੀਆਂ, ਫੇਰ ਵੀ ਜਿੰਦ ਕੌਰ ਤੁਰ ਪਈ। ਜਿੰਦਾ ਸੋਚਦੀ ਜਾ ਰਹੀ ਸੀ ਕਿ ਦਲੀਪ ਉਦੋਂ ਮਸਾਂ ਹੀ ਨੌ ਕੁ ਸਾਲ ਦਾ ਸੀ ਜਦੋਂ ਮਾਂ ਪੁੱਤ ਨੂੰ ਵਿਛੋੜ ਦਿੱਤਾ ਗਿਆ ਸੀ। ਹੁਣ ਉਹ ਤਕਰੀਬਨ ਬਾਈ ਕੁ ਸਾਲ ਦਾ ਹੋ ਗਿਆ ਹੋਵੇਗਾ, ਵਡੇਰਾ ਹੋ ਗਿਆ ਹੋਵੇਗਾ। ਉਦੋਂ ਤਾਂ ਉਹ ਬੜਾ ਭੋਲਾ ਭਾਲਾ ਤੇ ਬੀਬਾ ਜਿਹਾ ਹੁੰਦਾ ਸੀ, ਹੁਣ ਪਤਾ ਨਹੀਂ ਕਿਹੋ ਜਿਹਾ ਲੱਗਦਾ ਹੋਵੇਗਾ। ਉਦੋਂ ਉਹ ਮਸਾਂ ਹੀ ਉਹਦੇ ਲੱਕ ਤੱਕ ਪਹੁੰਚਦਾ ਸੀ, ਹੁਣ ਤਾਂ ਉਹ ਮੇਰੇ ਨਾਲੋਂ ਵੀ ਗਿੱਠ ਸਿਰ ਕੱਢ ਗਿਆ ਹੋਵੇਗਾ। ਦਲੀਪ ਸਿੰਘ ਦੇ ਬਾਰੇ ਤੁਰਦੇ ਤੁਰਦੇ ਮਹਾਰਾਣੀ ਜਿੰਦ ਕੌਰ ਇਹ ਸੋਚਦੀ ਹੈ। ਦੇਖੋ, ਇੱਥੇ ਮੂੰਹ ਦੇ ਨਾਲ ਆਖ ਦੇਣਾ ਤਾਂ ਸੌਖਾ ਹੈ, ਪਰ ਸਾਢੇ ਤੇਰਾਂ ਵਰੇ ਲੱਗ ਗਏ ਸੀ ਦਲੀਪ ਸਿੰਘ ਨੂੰ ਮਹਾਰਾਣੀ ਜਿੰਦ ਕੌਰ ਦੇ ਨਾਲ ਮਿਲਣ ਵਾਸਤੇ। ਪੁੱਤਰ ਤੇਰਾਂ ਦਿਨ ਵੀ ਅੱਖਾਂ ਤੋਂ ਉਹਲੇ ਹੋ ਜਾਵੇ ਨਾ, ਮਾਂ ਦਾ ਕਲੇਜਾ ਪਾਟ ਜਾਂਦਾ। ਤੇ ਤੇਰਾਂ ਸਾਲ ਉਡੀਕ ਕੀਤੀ ਮਹਾਰਾਣੀ ਜਿੰਦ ਕੌਰ ਨੇ। ਰਾਹ ਦੇ ਵਿੱਚ ਗਿਣਤੀਆਂ ਗਿਣਦੀ ਜਿੰਦਾ ਫਰਵਰੀ ਦੇ ਵਿੱਚ ਕਲਕੱਤੇ ਪਹੁੰਚਦੀ ਹੈ। ਬੜੇ ਲੰਮੇ ਸਮੇਂ ਤੋਂ ਬਾਅਦ ਫਿਰ ਮਾਂ ਪੁੱਤ ਗਲ ਲੱਗ ਕੇ ਮਿਲਦੇ ਨੇ। ਦੋਹਾਂ ਦੇ ਅੱਖਾਂ ਵਿੱਚੋਂ ਗੰਗਾ ਜਮਨਾ ਵਹਿੰਦੀ ਹੈ। ਮਾਂ ਘੁੱਟ-ਘੁੱਟ ਕੇ ਕਲੇਜੇ ਦੇ ਨਾਲ ਲਾਉਂਦੀ ਹੈ, ਛਾਤੀ ਦੇ ਨਾਲ ਲਾਉਂਦੀ ਹੈ ਤੇ ਠੰਡ ਪਾਉਂਦੀ ਹੈ। ਜਿਉਂ-ਜਿਉਂ ਉਹ ਬੈਬਲ ਹੋਈ ਪੁੱਤਰ ਦਾ ਮੂੰਹ ਚੁੰਮਦੀ, ਉਹਦੀ ਪਿਆਸ ਹੋਰ ਵੱਧਦੀ ਜਾਂਦੀ। ਫਿਰ ਉਹਨੇ ਪੁੱਤਰ ਦੇ ਸਿਰ ਦੇ ਉੱਤੇ ਹੱਥ ਫੇਰਿਆ। ਕੋਈ ਸਮਾਂ ਸੀ ਜਦੋਂ ਦਲੀਪ ਸਿੰਘ ਦੇ ਮਹਾਰਾਣੀ ਜਿੰਦ ਕੌਰ ਨੇ ਬੜੀਆਂ ਰੀਝਾਂ ਦੇ ਨਾਲ ਸਵਾ ਸਵਾ ਗੱਜ ਲੰਮੇ ਕੇਸਾਂ ਨੂੰ ਪਾਲਿਆ ਸੀ। ਉਹ ਜੂੜਾ ਦਲੀਪ ਸਿੰਘ ਦੇ ਸਿਰ ਤੇ ਨਹੀਂ ਲੱਭਦਾ ਮਹਾਰਾਣੀ ਜਿੰਦ ਕੌਰ ਨੂੰ। ਇੱਥੇ ਇੱਕ ਵਾਰ ਫੇਰ ਤਾਹਾਂ ਮਾਰ ਕੇ ਰੋ ਪੈਂਦੀ ਹੈ ਜਿੰਦਾ।
ਉਹ ਲੰਮੇ ਲੰਮੇ ਹੌਂਕੇ ਭਰਦੀ ਹੈ ਤੇ ਕਹਿੰਦੀ ਆ ਕਿ ਹੇ ਬੁਰੀ ਤਕਦੀਰ, ਤੂੰ ਮੇਰਾ ਪਹਿਲੇ ਸਰਤਾਜ ਖੋਇਆ। Maharaja ranjit singh ਕਹਿੰਦੀ, ਤੂੰ ਮੇਰਾ ਪਹਿਲੇ ਸਰਤਾਜ ਖੋਇਆ, ਫਿਰ ਮੇਰਾ ਰਾਜ ਭਾਗ ਵੀ ਖੋਇਆ, ਮੇਰਾ ਕੋਹੇ ਨੂਰ ਵੀ ਖੋਇਆ, ਮੈਨੂੰ ਪਵਿੱਤਰ ਜਨਮ ਭੂਮੀ ਪੰਜਾਬ ਤੋਂ ਵੀ ਵਿਛੋੜ ਦਿੱਤਾ ਤੇ ਅੰਤ ਪ੍ਰਾਣਾਂ ਤੋਂ ਵੀ ਪਿਆਰੀ ਸਿੱਖੀ ਉਹ ਵੀ ਤੂੰ ਮੇਰੀ ਕੁੱਲ ਦੇ ਵਿੱਚੋਂ ਖੋਹ ਲਈ। ਅੱਜ ਮੇਰੀ ਬੰਸ ਦੇ ਵਿੱਚੋਂ ਕਲਗੀਧਰ ਦੀ ਸ਼ਹੀਦੀ ਬੱਚਿਆਂ ਦਾ ਲਹੂ ਵੀ ਮੁਕਾ ਦਿੱਤਾ ਤੂੰ। ਇਹ ਵਾਕ ਉਹਦਾ ਸੀਨਾ ਪਾੜ ਰਹੇ ਸੀ, ਕਿਉਂਕਿ ਦਲੀਪ ਸਿੰਘ ਈਸਾਈ ਬਣ ਗਿਆ ਸੀ ਅਤੇ ਕੇਸ ਕਤਲ ਕਰਾ ਦਿੱਤੇ ਸੀ ਉਸ ਦੀ। ਉਹਦਾ ਸਾਰਾ ਸਰੀਰ ਕੰਬ ਗਿਆ ਜਦੋਂ ਸਿਰ ਤੇ ਹੱਥ ਪਲੋਸਿਆ ਤੇ ਜੂੜਾ ਨਹੀਂ ਲੱਭਿਆ। ਰੋਂਦਿਆਂ ਰੋਂਦਿਆਂ ਉਹਦੀ ਹਿਜਕੀ ਵੱਜ ਗਈ। ਇੱਥੇ ਫਿਰ ਦਲੀਪ ਦਾ ਵੀ ਸੀਨਾ ਚੀਰਿਆ ਗਿਆ। ਉਹ ਮਾਂ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਭੁੱਬਾਂ ਮਾਰ ਕੇ ਰੋ ਪਿਆ। ਮਾਂ ਨੇ ਫੇਰ ਉਹਨੂੰ ਚੁੱਕ ਕੇ ਗਲਵੱਕੜੀ ਵਿੱਚ ਲੈ ਲਿਆ। ਦਲੀਪ ਸਿੰਘ ਬੋਲਿਆ, ਕਹਿੰਦਾ, ਮਾਂ ਤੇਰੀ ਉਜੜੀ ਹੋਈ ਦੁਨੀਆ ਤਾਂ ਨਹੀਂ ਮੈਂ ਤੈਨੂੰ ਵਾਪਸ ਕਰ ਸਕਦਾ, ਤੇਰਾ ਰਾਜ ਭਾਗ ਤੈਨੂੰ ਨਹੀਂ ਦਵਾ ਸਕਦਾ ਮੁੜ ਕੇ, ਤੇਰਾ ਕੋਹੇ ਨੂਰ ਵੀ ਤੈਨੂੰ ਮੋੜ ਕੇ ਨਹੀਂ ਦੇ ਸਕਦਾ, ਪਰ ਤੇਰੀ ਪਵਿੱਤਰ ਚਰਨਾਂ ਦੀ ਮੈਂ ਸਹੁੰ ਖਾਨਾ ਤੇ ਕਹਿਣਾ ਕਿ ਤੇਰੀ ਕੁੱਲ ਦੇ ਵਿੱਚੋਂ ਗਈ ਹੋਈ ਸਿੱਖੀ ਉਹ ਮੈਂ ਮੁੜ ਕੇ ਲਿਆਵਾਂਗਾ। ਮਾਂ ਦੇ ਨਾਲ ਕੀਤਾ ਹੋਇਆ ਇਹ ਵਾਅਦਾ, ਇਹ ਬਚਨ ਦਲੀਪ ਨੇ ਫਿਰ ਅਠਾਰਾਂ ਸੌ ਛਿਆਸੀ ਈਸਵੀ ਦੇ ਵਿੱਚ ਜਾ ਕੇ ਪੂਰਾ ਕੀਤਾ। ਪੁੱਤਰ ਦਾ ਮਾਂ ਦੇ ਨਾਲ ਮਿਲਾਪ ਹੋਇਆ। ਉਹ ਤੋਂ ਬਾਅਦ ਫਿਰ ਦਲੀਪ ਸਿੰਘ ਨੇ ਸਰਕਾਰੇ ਹਿੰਦ ਨੂੰ ਬੇਨਤੀ ਕੀਤੀ ਕਿ ਮੈਂ ਆਪਣੀ ਮਾਤਾ ਦੇ ਨਾਲ ਹਿੰਦੁਸਤਾਨ ਦੇ ਵਿੱਚ ਹੀ ਰਹਿਣਾ ਚਾਹੁੰਦਾ, ਆਗਿਆ ਦਿੱਤੀ ਜਾਵੇ। ਇੱਕ ਗੱਲ ਹੋਰ ਵੀ ਕਹਿੰਦਾ ਦਲੀਪ ਸਿੰਘ, ਉਹ ਕਹਿੰਦਾ ਕਿ ਸਰਕਾਰ ਕਿਰਪਾ ਕਰੇ ਮਹਾਰਾਣੀ ਦੇ ਖੋਏ ਹੋਏ ਗਹਿਣੇ ਵੀ ਵਾਪਸ ਕੀਤੇ ਜਾਣ, ਹੀਰੇ ਜਵਾਹਰਾਤ ਵਾਪਸ ਕੀਤੇ ਜਾਣ, ਨਕਦੀ ਵਾਪਸ ਕੀਤੀ ਜਾਵੇ, ਮਹਾਰਾਣੀ ਨੂੰ ਸਰਕਾਰ ਦੇ ਵੱਲੋਂ ਯੋਗ ਪੈਨਸ਼ਨ ਵੀ ਦਿੱਤੀ ਜਾਵੇ, ਜਿਸ ਦੇ ਨਾਲ ਉਹ ਰਹਿੰਦੀ ਜ਼ਿੰਦਗੀ ਦਾ ਨਿਰਵਾਹ ਜਿਹੜਾ ਸ਼ਾਂਤੀਪੂਰਵਕ ਕਰ ਸਕੇ। ਪਰ ਸਰਕਾਰ ਅਜੇ ਵੀ ਡਰਦੀ ਸੀ ਕਿ ਜਿੰਦਾ ਦੇਸ਼ ਦੇ ਵਿੱਚ ਰਹਿ ਕੇ ਫਿਰ ਕੋਈ ਸਾਜ਼ਿਸ਼ ਨਾ ਰਚ ਦੇਵੇ। ਉਹ ਮਹਾਰਾਣੀ ਨੂੰ ਹਿੰਦੁਸਤਾਨ ਦੇ ਵਿੱਚ ਨਹੀਂ ਰਹਿਣ ਦੇਣਾ ਚਾਹੁੰਦੇ ਸੀ। ਅੰਤ ਸਰਕਾਰ ਨੇ ਜਿੰਦਾ ਦੇ ਗਹਿਣੇ ਵਾਪਸ ਕਰ ਦਿੱਤੇ, ਦੋ ਹਜ਼ਾਰ ਸਾਲਾਨਾ ਪੈਨਸ਼ਨ ਦੇਣੀ ਮਨਜ਼ੂਰ ਕਰ ਲਈ, ਪਰ ਸ਼ਰਤਾਂ ਰੱਖਤੀਆਂ। ਸ਼ਰਤ ਰੱਖੀ ਕਿ ਜੇ ਉਹ ਰਿਸ਼ੀਆਂ ਦੀ ਧਰਤੀ ਭਾਰਤ ਛੱਡ ਕੇ ਲੰਕਾ ਦੇ ਵਿੱਚ ਕੈਦ ਕੱਟੇਗੀ ਤਾਂ ਇਹ ਸ਼ਰਤਾਂ ਕਬੂਲੀਆਂ ਜਾਣਗੀਆਂ। ਪਰ maharaja dalip singh ਤੇ ਮਹਾਰਾਣੀ ਜਿੰਦਾ ਇਹ ਸ਼ਰਤਾਂ ਨਹੀਂ ਮੰਨਦੇ ਤੇ ਫਿਰ ਜਿੰਦਾ ਪੁੱਤਰ ਦੇ ਨਾਲ ਵਲਾਇਤ ਚਲੇ ਜਾਂਦੀ ਹੈ, ਇੰਗਲੈਂਡ। ਜੁਲਾਈ ਦਾ ਮਹੀਨਾ ਅਠਾਰਾਂ ਸੌ ਇਕਾਹਠ ਈਸਵੀ ਦੇ ਵਿੱਚ ਵਲਾਇਤ ਪਹੁੰਚਦੀ ਹੈ ਮਹਾਰਾਣੀ ਜਿੰਦ ਕੌਰ ਆਪਣੇ ਪੁੱਤਰ ਦਲੀਪ ਸਿੰਘ ਨਾਲ। ਇੱਥੇ ਪਹਿਲਾਂ ਤੋਂ ਹੀ ਅੰਗਰੇਜ਼ ਕਰਮਚਾਰੀ ਜਿੰਦਾ ਵਾਸਤੇ ਇੱਕ ਵੱਖਰਾ ਘਰ ਬਣਾ ਚੁੱਕੇ ਸੀ। ਉਹਨੂੰ ਇੱਥੇ ਵੀ ਵੱਖਰਾ ਰਹਿਣ ਦਾ ਪ੍ਰਬੰਧ ਜਿਹੜਾ ਕੀਤਾ ਗਿਆ ਸੀ। ਮਹਾਰਾਣੀ ਜਿੰਦ ਕੌਰ ਵੱਖਰਾ ਰੱਖਣਾ ਚਾਹਿਆ, ਪਰ ਉਹ ਪੁੱਤਰ ਤੋਂ ਵੱਖਰਾ ਹੁਣ ਨਹੀਂ ਰਹਿਣਾ ਚਾਹੁੰਦੀ ਸੀ। ਉਹ ਦਲੀਪ ਸਿੰਘ ਦੇ ਕੋਲ ਫਿਰ ਮੁਲਗਰੇਵ ਕੈਸਲ ਦੇ ਵਿੱਚ ਹੀ ਰਹਿਣ ਲੱਗੀ।
ਇਸ ਤੋਂ ਪਹਿਲਾਂ Maharaja dalip singh ਈਸਾਈ ਧਰਮ ਦੇ ਵਿੱਚ ਬੜੀ ਸ਼ਰਧਾ ਰੱਖਦਾ ਸੀ ਮਹਾਰਾਣੀ ਜਿੰਦ ਕੌਰ ਨੂੰ ਮਿਲਣ ਤੋਂ ਪਹਿਲਾਂ, ਪਰ ਜਦੋਂ ਫਿਰ ਜਿੰਦ ਕੌਰ ਉਹਨੂੰ ਮਿਲ ਗਈ, ਜਿੰਦਾ ਦੇ ਨੇੜ ਦੇ ਨਾਲ ਮਹਾਰਾਜੇ ਦਾ ਇਹ ਸ਼ੌਂਕ ਥੋੜ੍ਹਾ ਘਟ ਗਿਆ। ਜਿੰਦਾ ਨੇ ਪੁੱਤਰ ਨੂੰ ਉਸ ਦੀਆਂ ਨਿੱਜੀ ਜਾਇਦਾਦਾਂ ਦੇ ਬਾਰੇ ਵੀ ਦੱਸਿਆ, sikh itihas ਬਾਰੇ ਦੱਸਿਆ, ਉਸਦੇ ਪਿਤਾ ਬਾਰੇ ਦੱਸਿਆ। ਮਹਾਰਾਜੇ ਦੇ ਉੱਤੇ ਜਿੰਦਾ ਦਾ ਅਸਰ ਵੱਧਦਾ ਵੇਖ ਕੇ ਅੰਗਰੇਜ਼ ਕਰਮਚਾਰੀ ਘਬਰਾ ਗਏ। ਇੰਗਲੈਂਡ ਦੀ ਸਰਕਾਰ ਨੇ ਕਿਹਾ ਕਿ ਜਿੰਦਾ ਨੂੰ ਹਿੰਦ ਭੇਜਿਆ ਜਾਵੇ ਵਾਪਸ, ਪਰ ਇੱਧਰ ਹਿੰਦ ਸਰਕਾਰ ਪਹਿਲਾਂ ਹੀ ਕਹਿ ਚੁੱਕੀ ਸੀ ਕਿ ਮਹਾਰਾਣੀ ਜਿੰਦ ਕੌਰ ਨੂੰ ਅਸੀਂ ਹਿੰਦੁਸਤਾਨ 'ਚ ਨਹੀਂ ਰੱਖ ਸਕਦੇ। ਅਖੀਰ ਜਿੰਦਾ ਨੂੰ ਪੁੱਤਰ ਨਾਲੋਂ ਵਿਛੋੜ ਕੇ ਇੰਗਲੈਂਡ ਦੇ ਵਿੱਚ ਇੱਕ ਵੱਖਰੇ ਘਰ ਦੇ ਵਿੱਚ, ਐਬਿੰਗਡਨ ਹਾਊਸ ਦੇ ਵਿੱਚ ਰੱਖਣ ਵਾਸਤੇ ਮਜਬੂਰ ਕਰ ਦਿੱਤਾ ਗਿਆ। ਇੱਥੇ ਦਲੀਪ ਸਿੰਘ ਹਫ਼ਤੇ ਵਿੱਚ ਸਿਰਫ ਦੋ ਵਾਰੀ ਮਿਲ ਸਕਦਾ ਸੀ ਆਪਣੀ ਮਾਂ ਨੂੰ। ਅੰਗਰੇਜ਼ ਕਰਮਚਾਰੀਆਂ ਦੇ ਇਸ ਸਲੂਕ ਦਾ ਜਿੰਦਾ ਦੇ ਦਿਲ ਦੇ ਉੱਤੇ ਬਹੁਤ ਬੁਰਾ ਅਸਰ ਪਿਆ। ਉਹਦੀ ਸਿਹਤ ਇੱਥੇ ਫਿਰ ਵਿਗੜਨੀ ਸ਼ੁਰੂ ਹੋ ਗਈ। ਰਾਤ ਦਿਨ ਉਹ ਮਾਰੂ ਸੋਚਾਂ ਦੇ ਵਿੱਚ ਡੁੱਬੀ ਰਹਿੰਦੀ। ਸੁਰਗ ਵਰਗੇ ਮੁਲਕ ਇੰਗਲੈਂਡ ਦੇ ਵਿੱਚ ਉਹ ਨਰਕ ਭਰੀ ਜ਼ਿੰਦਗੀ ਗੁਜ਼ਾਰ ਰਹੀ ਸੀ। ਉਸ ਵੇਲੇ ਉਹ ਜ਼ਿੰਦਗੀ ਤੋਂ ਤੰਗ ਹੋ ਚੁੱਕੀ ਸੀ। ਉਹ ਸਾਹ ਸਾਹ ਨਾਲ ਮੌਤ ਨੂੰ ਯਾਦ ਕਰਦੀ, ਮੌਤ ਆਉਂਦੀ ਤੇ ਉਡੀਕਵਾਨ ਦੀ ਕੁੰਡੀ ਖੜਕਾ ਕੇ ਮੁੜ ਜਾਂਦੀ। ਇਹ ਖੇਡ ਕਈ ਦਿਨਾਂ ਤੱਕ ਚੱਲਦੀ ਰਹੀ। ਅੰਤ ਮੌਤ ਨੂੰ ਵੀ ਫਿਰ ਦੁਖੀ ਜਿੰਦਾ ਤੇ ਤਰਸ ਆ ਗਿਆ। ਪਹਿਲੀ ਅਗਸਤ ਅਠਾਰਾਂ ਸੌ ਤਰੇਹਠ ਨੂੰ ਜਿੰਦਾ ਦੀ ਉਮਰ ਦਾ ਆਖਰੀ ਦਿਨ ਆਉਂਦਾ ਹੈ। ਕਹਿੰਦੇ ਹਨ ਕਿ ਬੁਝਣ ਲੱਗੇ ਦੀਵੇ ਦੀ ਜਿਹੜੀ ਲੋਅ ਹੈ ਉਹ ਹੋਰ ਵਧੇਰੇ ਹੋ ਜਾਂਦੀ ਹੈ, ਜ਼ਿਆਦਾ ਰੋਸ਼ਨੀ ਦਿੰਦੀ ਹੈ। ਮਰਨ ਕਿਨਾਰੇ ਪਈ ਜਿੰਦਾ ਦੀ ਸੁਰਤ ਵੀ ਕੁਝ ਇਸ ਤਰੀਕੇ ਦੀ ਹੋ ਗਈ। ਕੁਝ ਚਿਰ ਉਹ ਸੰਭਲਦੀ ਹੈ। ਦਲੀਪ ਉਹਦੀ ਛਾਤੀ ਦੇ ਉੱਤੇ ਸਿਰ ਸੁੱਟ ਕੇ ਬੱਚਿਆਂ ਦੇ ਵਾਂਗ ਰੋ ਰਿਹਾ ਸੀ। ਜਿੰਦਾ ਫਿਰ ਇੱਥੇ ਨੀਂਹ ਸੱਤੇ ਹੋ ਕੇ ਪੁੱਤਰ ਦਾ ਸਿਰ ਪਲੋਸਦੀ ਹੈ ਤੇ ਕਹਿੰਦੀ ਹੈ ਕਿ ਬੇਟਾ ਦਲੀਪ, ਤੂੰ ਨਹੀਂ ਜਾਣਦਾ ਤੇਰੇ ਵਾਸਤੇ ਮੇਰੇ ਦਿਲ ਦੇ ਵਿੱਚ ਕਿੰਨੀਆਂ ਰੀਝਾਂ ਸੀ। ਰੱਬ ਸਾਖੀ ਹੈ, ਤੂੰ ਅਜੇ ਨੌ ਕੁ ਮਹੀਨੇ ਦਾ ਤੇ ਚੌਵੀ ਕੁ ਦਿਨ ਦਾ ਸੀ ਜਦ ਤੇਰੇ ਪਿਤਾ ਜੀ ਮੈਨੂੰ ਸਦਾ ਦਾ ਸੱਲ ਦੇ ਗਏ। ਤੇਰੇ ਬਦਲੇ ਮੈਂ ਰੰਡੇਪਾ ਕੱਟਣਾ ਵੀ ਪ੍ਰਵਾਨ ਕਰ ਲਿਆ, ਨਹੀਂ ਤਾਂ ਮੈਂ ਵੀ ਬਾਕੀ ਰਾਣੀਆਂ ਦੇ ਵਾਂਗ ਸਤੀ ਹੋ ਸਕਦੀ ਸੀ। ਮਹਾਰਾਜੇ ਦੀ ਸਤੀ ਕਹਿਲਾਉਣ ਦਾ ਮੈਨੂੰ ਹੱਕ ਵੀ ਨਹੀਂ ਮਿਲ ਪਾਇਆ। ਪੰਜ ਸਾਲ ਤੇ ਗਿਆਰਾਂ ਕੁ ਦਿਨ ਦਾ ਸੀ ਜਦ ਕਿਸਮਤ ਨੇ ਤੈਨੂੰ ਪੰਜਾਬ ਦਾ ਬਾਦਸ਼ਾਹ ਬਣਾਤਾ ਸੀ। ਮੈਂ ਆਪਣੇ ਹੱਥੀਂ ਤੇਰੇ ਸਿਰ ਦੇ ਉੱਤੇ ਤਾਜ ਸਜਾਇਆ ਕਰਦੀ ਸੀ, ਤੈਨੂੰ ਲਾਹੌਰ ਦੇ ਤਖਤ ਦੇ ਉੱਤੇ ਬੈਠਣ ਵਾਸਤੇ ਭੇਜਿਆ ਕਰਦੀ ਸਾਂ। ਮਹਾਰਾਣੀ ਜਿੰਦ ਕੌਰ ਕਹਿੰਦੀ ਹੈ। ਅੱਗੇ ਕਹਿੰਦੀ ਕਿ ਤੇਰੇ ਨਿੱਕੇ ਨਿੱਕੇ ਕਦਮਾਂ ਨਾਲ ਮੇਰੀਆਂ ਵੱਡੀਆਂ ਵੱਡੀਆਂ ਰੀਝਾਂ ਨੱਚਿਆ ਕਰਦੀਆਂ ਸੀ।
ਮੈਂ ਸੋਚਿਆ ਕਰਦੀ ਸੀ ਕਿ ਜਦ ਮੇਰਾ ਦਲੀਪ ਜਵਾਨ ਹੋ ਜੂ, ਸਹੀ ਅਰਥਾਂ ਦੇ ਵਿੱਚ ਰਾਜ ਭਾਗ ਸੰਭਾਲੇਗਾ, ਤਾਂ ਮੈਂ ਜ਼ਿੰਦਗੀ ਦਾ ਸਫ਼ਰ ਮੁਕਾ ਕੇ ਅੰਤ ਦੀ ਵਾਰ ਪੁੱਤ ਦੇ ਮੋਢਿਆਂ ਦੇ ਉੱਤੇ ਆਪਣੇ ਸਰਤਾਜ ਦੇ ਚਰਨਾਂ ਵਿੱਚ ਪਹੁੰਚਾਂਗੀ। ਸ਼ੇਰੇ ਪੰਜਾਬ ਦੇ ਖੱਬੇ ਹੱਥ ਜਿੰਦਾ ਦੀ ਮੜੀ ਹੋਵੇਗੀ, ਜਿਸ ਨੂੰ ਮੇਰਾ ਲਾਲ ਯਾਨੀ ਕਿ ਦਲੀਪ ਸਿੰਘ ਹੀਰਿਆਂ ਤੇ ਮੋਤੀਆਂ ਦੇ ਨਾਲ ਮੜ ਦੇਵੇਗਾ। ਪੰਜਾਬ ਦੀ ਉਸ ਸ਼ਾਨ ਨੂੰ ਵੇਖ ਕੇ ਲੋਕ ਆਗਰੇ ਦਾ ਤਾਜ ਭੁੱਲ ਜਾਣਗੇ। ਇਹ ਸੋਚਦੀ ਸੀ ਮਹਾਰਾਣੀ ਜਿੰਦ ਕੌਰ। ਇਹ ਦੱਸਦੀ ਹੈ ਦਲੀਪ ਸਿੰਘ ਨੂੰ ਆਪਣੀਆਂ ਰੀਝਾਂ। ਉਹ ਕਹਿੰਦੀ ਕਿ ਪਰ ਚੰਨ, ਜਿਸ ਰੀਝ ਦੇ ਪੜ੍ਹੇ ਹੋਣ ਦਾ ਸਮਾਨ ਹੀ ਨਹੀਂ ਰਿਹਾ, ਉਸ ਦਾ ਜ਼ੁਬਾਨ ਦੇ ਉੱਤੇ ਲਿਆਉਣ ਦਾ ਲਾਭ ਵੀ ਕੀ ਹੈ। ਪਰ ਇੱਕ ਸੱਧਰ ਜੋ ਮੈਂ ਆਪਣੇ ਅੰਦਰ ਲੈ ਕੇ ਨਹੀਂ ਮਰਨਾ ਚਾਹੁੰਦੀ, ਇਹ ਪੰਜ ਸੇਰ ਦੀ ਮਿੱਟੀ ਪੰਜਾਬ ਦੀ ਅਮਾਨਤ ਹੈ, ਜਿੰਦ ਕੌਰ ਕਹਿੰਦੀ ਹੈ। ਉਹ ਕਹਿੰਦੀ, ਵੇਖੀਂ ਕਿਤੇ ਗੈਰਾਂ ਦੇ ਦੇਸ਼ ਵਿੱਚ ਰੁਲਦੀ ਨਾ ਰਹਿ ਜੇ। ਮੇਰੇ ਸਵਾਸ ਪੂਰੇ ਹੁੰਦੇ ਨੇ ਤਾਂ ਮੇਰੀ ਅਰਥੀ ਨੂੰ ਇੱਥੋਂ ਚੁੱਕ ਕੇ ਪੰਜਾਬ ਲੈ ਚੱਲੀਂ। ਲਾਹੌਰ ਵਿੱਚ ਗੁਰਦੁਆਰਾ ਡੇਰਾ ਸਾਹਿਬ ਦੇ ਸਾਹਮਣੇ ਜਾ ਧਰੀਂ। ਕੋਈ ਸਿੱਖ ਬਾਬਾ ਗੁਰੂ ਨਾਨਕ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੇ ਦਰ ਤੇ ਮੱਥਾ ਟੇਕਣ ਆਵੇਗਾ ਤਾਂ ਉਹਦੇ ਚਰਨਾਂ ਦੀ ਧੂੜ ਮੇਰੇ ਮੱਥੇ ਤੇ ਲਾ ਦੀਂ। ਜਿਸ ਵੇਲੇ ਤੂੰ ਮੇਰੇ ਸਿਰ ਸ਼ੇਰੇ ਪੰਜਾਬ ਦੇ ਚਰਨਾਂ 'ਚ ਧਰ ਕੇ ਅਰਦਾਸ ਕਰ ਰਿਹਾ ਹੋਵੇਂਗਾ, ਮੇਰੀਆਂ ਸੱਧਰਾਂ ਅਸਮਾਨ ਤੋਂ ਬੂੰਦਾਂ ਬਣ ਕੇ ਮਹਾਰਾਜ ਦੀ ਸਮਾਧ ਤੇ ਵਰਸ ਰਹੀਆਂ ਹੋਣਗੀਆਂ। ਇਹ ਗੱਲਾਂ ਹੁੰਦੀਆਂ ਨੇ ਅੰਤਲੇ ਸਮੇਂ ਦੇ ਵਿੱਚ ਦਲੀਪ ਸਿੰਘ ਦੇ ਨਾਲ ਜਿੰਦ ਕੌਰ ਦੀਆਂ। ਇੱਥੇ ਫਿਰ ਦੋ ਚਾਰ ਹਟਕੋਰੇ ਆਉਂਦੇ ਨੇ ਮਹਾਰਾਣੀ ਜਿੰਦ ਕੌਰ ਨੂੰ ਤੇ ਸਵਾਸ ਤਿਆਗ ਦਿੰਦੇ ਨੇ। ਕਹਿੰਦੇ ਹਨ ਕਿ ਮਰਨ ਪਿੱਛੋਂ ਸਭ ਵੈਰ ਵਿਰੋਧ ਮਿਟ ਜਾਇਆ ਕਰਦੇ ਨੇ, ਪਰ ਜਿੰਦਾ ਦੇ ਵਿਰੋਧੀਆਂ ਦੇ ਦਿਲੋਂ ਉਸ ਦੇ ਮਰਨ ਦੇ ਉੱਤੇ ਵੀ ਵੈਰ ਨਾ ਮਿਟਿਆ। ਉਸ ਦੀ ਲੋਥ ਨੂੰ ਪੰਜਾਬ ਜਾਣ ਦੀ ਇਹਨਾਂ ਅੰਗਰੇਜ਼ਾਂ ਨੇ ਇਜਾਜ਼ਤ ਹੀ ਨਹੀਂ ਦਿੱਤੀ। ਅੰਗਰੇਜ਼ੀ ਸਰਕਾਰ ਦੇ ਵੱਲੋਂ ਮਸਾਂ ਕੁ ਇੰਨੀ ਕੁ ਇਜਾਜ਼ਤ ਮਿਲੀ ਕਿ ਜਿੰਦਾ ਦੀ ਲੋਥ ਨਦੀ ਨਰਮਦਾ ਦੇ ਕੰਢੇ ਲਿਜਾ ਕੇ ਸਸਕਾਰੀ ਜਾ ਸਕੇ। ਇੱਥੇ ਵੀ ਪੰਜਾਬ ਨਹੀਂ ਆਣ ਦਿੱਤਾ ਗਿਆ ਉਸ ਦੀ ਲੋਥ ਨੂੰ। ਬੰਬਈ ਦੇ ਨੇੜੇ ਨਰਮਦਾ ਨਦੀ ਦੇ ਕੰਢੇ ਮਹਾਰਾਣੀ ਜਿੰਦ ਕੌਰ ਦਾ ਸਿਵਾ ਬਾਲਿਆ ਗਿਆ। maharaja dalip singh ਮਾਂ ਦੇ ਚਰਨਾਂ ਵੱਲ ਖੜਾ ਹੋ ਕੇ ਹੰਝੂ ਵਹਾ ਰਿਹਾ। ਉਹਦੇ ਜਿਹੜੇ ਅੰਗਰੇਜ਼ ਰਖਵਾਲੇ ਨਾਲ ਆਏ ਸੀ, ਉਹ ਵਾਪਸ ਜਾਣ ਵਾਸਤੇ ਕਾਹਲੇ ਪੈ ਰਹੇ ਸੀ। ਜਿੰਦਾ ਦਾ ਅਜੇ ਸਿਵਾ ਵੀ ਠੰਡਾ ਨਹੀਂ ਹੋਇਆ ਸੀ। ਦਲੀਪ ਸਿੰਘ ਮਜਬੂਰ ਹੋਇਆ ਤੇ ਮਘਦੇ ਅੰਗਿਆਰ ਨਦੀ ਵਿੱਚ ਪਰਵਾ ਕੇ ਵਾਪਸ ਮੁੜ ਗਿਆ। ਜਿੰਦਾ ਦੀ ਵਿਭੂਤੀ ਦਰਿਆ ਨਰਮਦਾ ਦੀਆਂ ਲਹਿਰਾਂ ਦੇ ਵਿੱਚ ਗੋਤੇ ਖਾ ਰਹੀ ਸਮੁੰਦਰ ਵਿੱਚ ਜਾ ਵੜੀ ਤੇ ਉਹਦੀ ਆਤਮਾ ਆਪਣੇ ਉਜੜੇ ਪੰਜਾਬ ਦੇ ਉੱਤੇ ਝਾਤੀ ਮਾਰਨ ਵਾਸਤੇ ਉਡੀ ਜਾ ਰਹੀ ਸੀ।
ਇਸ ਤਰੀਕੇ ਦੇ ਨਾਲ ਮਹਾਰਾਣੀ ਜਿੰਦ ਕੌਰ ਦਾ ਸੰਸਕਾਰ ਹੁੰਦਾ ਹੈ, ਪਰ ਅੰਤਲੇ ਸਮੇਂ ਦੇ ਵਿੱਚ ਵੀ ਉਸ ਭਾਗਾਂ ਭਰੀ ਨੂੰ ਆਪਣੀ ਜ਼ਮੀਨ, ਆਪਣੀ ਜਨਮ ਭੂਮੀ ਪੰਜਾਬ ਦੇ ਦੀਦਾਰ ਕਰਨ ਦਾ ਵੀ ਸੁਭਾਗ ਸਮਾਂ ਨਹੀਂ ਮਿਲਦਾ। ਇੱਥੋਂ ਤੱਕ ਕਿ ਦਲੀਪ ਸਿੰਘ ਭਾਰਤ ਵੀ ਆਉਂਦਾ ਹੈ, ਦੋ ਵਾਰ ਆਉਂਦਾ ਹੈ, ਪਰ ਪੰਜਾਬ ਨਹੀਂ ਆ ਸਕਿਆ। ਅੰਗਰੇਜ਼ਾਂ ਦੀ ਇਸ ਚਾਲ ਨੇ ਸਦਾ ਵਾਸਤੇ ਹੀ ਦਲੀਪ ਸਿੰਘ ਦੇ ਮਨ ਦੇ ਵਿੱਚ ਉਹ ਪੈਦਾ ਕੀਤਾ ਹੋਇਆ ਜਜ਼ਬਾ ਖਤਮ ਕਰਤਾ, ਜਿਹੜਾ ਮਹਾਰਾਣੀ ਜਿੰਦ ਕੌਰ ਨੇ ਸਿਰਫ ਇੱਕ ਮੁਲਾਕਾਤ ਦੇ ਵਿੱਚ ਹੀ ਉਸ ਵਿੱਚ ਭਰਤਾ ਸੀ। ਤਾਂ ਇਹ ਸੀ ਮਹਾਰਾਣੀ ਜਿੰਦ ਕੌਰ ਦਾ ਇਤਿਹਾਸ। ਇੱਕ maharaja ranjit singh ਦੀ ਮਹਿਬੂਬਾ, ਜਿਸ ਨੂੰ ਪਿਆਰ ਦੇ ਨਾਲ ਮਹਿਬੂਬਾ ਕਹਿੰਦੇ ਸੀ maharaja ranjit singh, ਉਹਦਾ ਅੰਤਲਾ ਸਮਾਂ ਇੰਨਾ ਭਿਆਨਕ ਸੀ, ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ। ਇਹ ਸਭ ਕੁਝ ਕਿਸ ਕਰਕੇ ਹੋਇਆ? ਡੋਗਰਿਆਂ ਕਰਕੇ। ਡੋਗਰਿਆਂ ਨੇ ਚਾਲਾਂ ਚੱਲੀਆਂ। ਉਹਨਾਂ ਦਾ ਸੋਚਣਾ ਸੀ ਕਿ ਅਸੀਂ ਖਾਲਸਾ ਰਾਜ ਦੇ ਖੁਦ ਮੁਖਤਿਆਰ ਹੋਵਾਂਗੇ, ਪਰ ਅੰਗਰੇਜ਼ ਜਿਹੜੇ ਆ ਉਹ ਇੱਥੇ ਹਥਿਆਰਾਂ ਨਾਲ ਨਹੀਂ ਲੜੇ, ਦਿਮਾਗ ਨਾਲ ਲੜੇ ਤੇ ਜਿੱਤ ਪ੍ਰਾਪਤ ਕਰ ਗਏ। ਸਿੱਖ ਰਾਜ ਦਾ ਇੱਕ ਕਰਕੇ ਥੰਮ ਜਿਹੜਾ ਉਹ ਗਿਰਦਾ ਗਿਆ। ਮੈਂ ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ, ਤੇ ਵੀਡੀਓ ਜੇ ਵਧੀਆ ਲੱਗੀ ਆ ਲਾਈਕ ਜ਼ਰੂਰ ਕਰਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਖਾਸ ਤੌਰ ਤੇ ਵੀਡੀਓ ਨੂੰ ਸ਼ੇਅਰ ਕਰਿਓ। ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਹਰ ਇੱਕ ਨੂੰ ਆਪਣੇ ਇਤਿਹਾਸ ਤੋਂ ਜਾਣੂ ਕਰਵਾਈਏ। ਤਾਂ sikh itihas ਨਾਲ ਜੁੜੀਆਂ ਹੋਰ ਵੀਡੀਓ ਦੇਖਣ ਵਾਸਤੇ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ Sikh Universe ਚੈਨਲ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।